ਹਾਂਜੀ ਬਾਬਾ ਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ਼੍ਰੀ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਵਿਖੇ ਜੋ ਟਾਈਗਰ ਫੋਰਸ ਜਿਹੜੀ ਜਥੇਬੰਦੀ ਹੈ ਔਰ ਉਹਦੇ ਵੱਲੋਂ ਔਰ ਗੁਰੂ ਘਰ ਦੀ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਸਥਾਨ ਦੇ ਉੱਤੇ ਭਗਵਾਨ ਸ਼੍ਰੀ ਵਾਲਮੀਕ ਜੀ ਨੂੰ ਸਮਰਪਿਤ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ, ਜਿਹਦੇ ਵਿੱਚ ਮੈਂ ਦੇਖ ਰਿਹਾ ਕਿ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰ ਰਹੇ ਆ। ਖੂਨਦਾਨ ਮਹਾਂਦਾਨ, ਜਿੱਥੇ ਅੱਜ ਖੂਨਦਾਨੀਆਂ ਦੇ ਨਾਲ ਮੈਂ ਸਮਝਦਾ ਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਹੋਈ ਹੈ, ਉੱਥੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੀਮਤੀ ਜਾਨਾਂ ਜਿਹੜੀਆਂ ਆ, ਇਹਦੇ ਨਾਲ ਬਚਾਈਆਂ ਜਾਣਗੀਆਂ। ਔਰ ਅੱਗੇ ਤੋਂ ਵੀ ਆਪਾਂ ਨੌਜਵਾਨਾਂ ਨੂੰ ਅੱਜ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਜਾਈਏ ਔਰ ਖੂਨਦਾਨੀ ਬਣੀਏ, ਜਿਹਦੇ ਨਾਲ ਲੋੜਵੰਦਾਂ ਦੀ ਜਿਹੜੀ ਹੈ ਲੋੜ ਪੂਰੀ ਹੋ ਸਕੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਅੱਜ ਬਹੁਤ ਹੀ
ਅੱਛਾ ਸਮਾਂ ਹੈ ਕਿ ਮਾਨਯੋਗ ਸਾਡੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸਾਹਿਬ ਸਰਦਾਰ ਜੈ ਸਿੰਘ ਰੌੜੀ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਹੌਸਲਾ ਵਧਾਉਣ ਦੇ ਲਈ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਔਰ ਜਿਹੜਾ ਇਹ ਕੈਂਪ ਲਾਇਆ ਗਿਆ ਹੈ, ਇਹ ਟਾਈਗਰ ਫੋਰਸ ਪੰਜਾਬ ਬੇਗਮਪੁਰਾ ਔਰ ਸ਼੍ਰੀ ਚਰਨ ਛੋਹ ਗੰਗਾ ਰਲ ਕੇ ਇਸ ਨੂੰ ਭਗਵਾਨ ਵਾਲਮੀਕੀ ਮਹਾਰਾਜ ਨੂੰ ਸਮਰਪਿਤ ਕੀਤਾ ਹੈ ਕਿ ਉਹਨਾਂ ਦਾ ਜੋ ਜਨਮ ਦਿਹਾੜਾ ਹੈ, ਉਸ ਨੂੰ ਸਮਰਪਿਤ ਰੱਖ ਕੇ ਜਿਹੜਾ ਕੈਂਪ ਲਗਾਇਆ ਗਿਆ ਹੈ ਔਰ ਨੌਜਵਾਨ ਜਿਹੜਾ ਸਭ ਤੋਂ ਵੱਡਾ ਦਾਨ ਆ ਖੂਨ ਦਾ, ਉਹ ਕਰ ਰਹੇ ਹੈ। ਅਸੀਂ ਪ੍ਰਬੰਧਕ ਕਮੇਟੀ ਗੁਰੂ ਘਰ ਵੱਲੋਂ, ਮਾਨਯੋਗ ਸਾਡੇ ਚੇਅਰਮੈਨ ਜੀ ਸ਼੍ਰੀ ਨਾਜਰ ਰਾਮ ਜੀ ਮਾਨ ਵੱਲੋਂ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਆ ਕੇ ਸਤਿਗੁਰੂ ਮਹਾਰਾਜ ਚਰਨਾਂ 'ਚ ਨਤਮਸਤਕ ਹੋ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜੀ। ਧੰਨਵਾਦ, ਜੈ ਗੁਰਦੇਵ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਕੈਂਪ ਲਗਾਇਆ ਤੇ ਕੈਂਪ ਦੇ ਵਿੱਚ ਹੁਣ ਤੱਕ ਕਿੰਨੇ ਯੂਨਿਟ ਤੇ ਕਿਹੜੇ ਹਸਪੀਟਲ ਵੱਲੋਂ ਲਗਾਇਆ ਗਿਆ?
ਸਤਿ ਸ੍ਰੀ ਅਕਾਲ ਜੀ। ਇਹ blood donation camp Guru Nanak mission hospital Dhahan Kaleran ਵੱਲੋਂ ਚਰਨ ਛੋਹ ਗੰਗਾ ਖੁਰਾਲਗੜ੍ਹ, ਉਹਨਾਂ ਦੇ ਸਹਿਯੋਗ ਨਾਲ ਇਹ ਬਲੱਡ ਡੋਨੇਸ਼ਨ ਕੈਂਪ ਲਗਵਾਇਆ ਗਿਆ, ਜਿਸ ਵਿੱਚ ਹੁਣ ਤੱਕ ਲਗਭਗ 18 ਤੋਂ 20 ਯੂਨਿਟ ਬਲੱਡ ਕਲੈਕਟ ਹੋ ਚੁੱਕਿਆ ਤੇ ਅਪਰੋਕਸੀਮੇਟ 40 ਤੋਂ 45, ਮੇਬੀ 50 ਯੂਨਿਟ ਤੱਕ ਬਲੱਡ ਦੇ ਕਲੈਕਸ਼ਨ ਦੀ ਅਸੀਂ ਉਮੀਦ ਕਰਦੇ ਹਾਂ।
ਇਸ ਕੈਂਪ ਤੋਂ ਬਾਅਦ ਅਗਰ ਕਿਸੇ ਵੀ ਜ਼ਰੂਰਤਮੰਦ ਨੂੰ ਲੋੜ ਪੈਂਦੀ ਹੈ, ਉਹ ਕਿੱਦਾਂ ਮਤਲਬ ਤੁਹਾਡੇ ਤੱਕ ਪਹੁੰਚ ਕਰੇ ਕਿ ਉਹਨੂੰ ਬਲੱਡ ਮਿਲ ਸਕਦਾ?
ਕਿਸੇ ਨੂੰ ਵੀ ਅਗਰ ਬਲੱਡ ਦੀ ਜ਼ਰੂਰਤ ਹੈ ਤਾਂ ਗੁਰੂ ਨਾਨਕ ਮਿਸ਼ਨ ਹਸਪੀਟਲ ਢਾਹਾਂ ਕਲੇਰਾਂ, ਉਸ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਉੱਥੋਂ ਪਹੁੰਚ ਕੇ ਮਤਲਬ ਬਲੱਡ ਬੈਂਕ ਚੋਂ ਕਿਸੇ ਨੂੰ ਵੀ ਜ਼ਰੂਰਤਮੰਦ ਨੂੰ ਬਲੱਡ
ਕਿੰਨਾ
ਆਇਆ ਸਰ, ਮੈਂ ਕੀਤਾ।
ਅੱਜ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਇਹ ਜੋ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਹੈ ਬੇਗਮਪੁਰਾ ਟਾਈਗਰ ਫੋਰਸ ਵੱਲੋਂ, ਸੰਤ ਸੁਰਿੰਦਰ ਦਾਸ ਜੀ ਦੀ ਕਿਰਪਾ ਸਦਕਾ, ਇਹ ਬਹੁਤ ਵਧੀਆ ਅੱਜ ਜਿਹੜਾ ਇਹ ਬਲੱਡ ਡੋਨੇਟ ਕੈਂਪ ਚੱਲ ਰਿਹਾ, ਜਿਹਦਾ ਕਿ ਉਦਘਾਟਨ ਜੈ ਕਿਸ਼ਨ ਰੌੜੀ ਉਹਨਾਂ ਨੇ ਕੀਤਾ, ਡਿਪਟੀ ਸਪੀਕਰ ਪੰਜਾਬ।
ਕਿਹੜੇ ਹਸਪੀਟਲ ਵੱਲੋਂ ਸਰ ਇਹ ਲੱਗ ਰਿਹਾ?
ਇਹ ਜਿਹੜਾ ਹੈਗਾ ਨਵੇਂ ਸ਼ਹਿਰ ਤੋਂ ਹੈ ਕੋਈ ਹਸਪਤਾਲ ਤੇ ਸਾਡੇ ਸੁਖਦੇਵ ਜੀ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ। ਉਹਨਾਂ ਵੱਲੋਂ ਇਹ ਸਾਰੀ ਟੀਮ, ਸਾਰੀਆਂ ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਪਾਇਆ ਜਾ ਰਿਹਾ ਕਿ ਇਨਸਾਨੀਅਤ ਤੇ ਸੇਵਾ ਦੇ ਵਿੱਚ ਜੋ ਸੰਤ ਸੁਰਿੰਦਰ ਦਾਸ ਜੀ ਇਹ ਉਪਰਾਲਾ ਕਰ ਰਹੇ ਨੇ, ਜੋ ਪ੍ਰਧਾਨ ਨੇ ਇੱਥੇ ਦੇ, ਤੇ ਉਹਨਾਂ ਵੱਲੋਂ ਇਨਸਾਨੀਅਤ ਦੀ ਸੇਵਾ ਲਈ ਜੋ ਉਪਰਾਲਾ ਕੀਤਾ ਗਿਆ, ਸਾਰੀਆਂ ਸੰਗਤਾਂ ਨੇ ਵੀ ਬੜੀ ਖੁਸ਼ੀ ਪ੍ਰਗਟ ਕੀਤੀ। ਤੇ ਇੱਕ ਹੋਰ ਦੱਸ ਦਈਏ ਕਿ ਇਹ ਜੋ ਮੈਡੀਕਲ ਕੈਂਪ ਹੈ, ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀ ਸਮਰਪਿਤ ਵੀ ਇਹ ਜਿਹੜਾ ਇਹ ਅੱਜ ਮੈਡੀਕਲ ਕੈਂਪ ਲਗਾਇਆ ਗਿਆ, ਜਿਹੜਾ ਬਲੱਡ ਡੋਨੇਟ ਕੈਂਪ ਲਗਾਇਆ।
ਧੰਨ ਗੁਰਦੇਵ, ਜੈ ਭੀਮ ਜੀ। ਅੱਜ ਜੋ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਬਲੱਡ ਕੈਂਪ ਲਗਾਇਆ ਗਿਆ, ਉਹ ਬੇਗਮਪੁਰਾ ਟਾਈਗਰ ਫੋਰਸ ਤੇ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੀ ਚਰਨ ਛੋਹ ਗੰਗਾ ਦੇ ਸੰਯੋਗ ਨਾਲ ਲਗਾਇਆ ਗਿਆ, ਠੀਕ ਹੈ ਜੀ। ਤੇ ਜਿੰਨੇ ਵੀ ਇੱਥੇ ਸਾਥੀ ਪਹੁੰਚੇ ਨੇ ਤੇ ਜਿੰਨੇ ਵੀ ਆਪਣੀ ਸੰਗਤਾਂ ਪਹੁੰਚੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਤੇ ਭਗਵਾਨ ਵਾਲਮੀਕੀ ਜੀ ਦੇ ਜਿਹੜਾ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਜੈ ਗੁਰਦੇਵ। ਗਲੀ ਗਲੀ ਚੋਂ ਆਈ ਆਵਾਜ਼, ਜੈ ਰਵਿਦਾਸ, ਜੈ ਰਵਿਦਾਸ। ਗਲੀ ਗਲੀ ਚੋਂ ਆਈ ਆਵਾਜ਼, ਜੈ ਰਵਿਦਾਸ, ਜੈ ਰਵਿਦਾਸ। ਜੋ ਬੋਲੇ ਸੋ ਨਿਰਭੈ।
ਕਿੰਨੀ ਵਾਰ ਖੂਨ ਦੇ ਰਹੇ ਹੋ?
ਪਹਿਲੀ ਵਾਰ।
ਕਿਉਂ ਦੇ ਰਹੇ ਹੋ ਇਹ? ਕੀ ਸੋਚ ਕੇ ਦੇ ਰਹੇ ਹੋ ਖੂਨ?
ਵੀ ਕਿਸੇ ਦਾ ਭਲਾ ਹੋ ਜਾਵੇ, ਜੇ ਕਿਸੇ ਨੂੰ ਲੋੜ ਆ ਉਹਨੂੰ ਬਲੱਡ ਮਿਲ ਜਾਵੇ।
ਬਹੁਤ ਹੀ ਜੋ ਕਿ ਨੌਜਵਾਨ ਹੈ, BEGUMPURA ਟਾਈਗਰ ਫੋਰਸ ਜਲੰਧਰ, ਹੁਸ਼ਿਆਰਪੁਰ, ਨੰਗਲ ਡੈਮ ਅਤੇ ਨਵਾਂ ਸ਼ਹਿਰ ਹੋਰ ਅਲੱਗ-ਅਲੱਗ ਇਲਾਕਿਆਂ ਤੋਂ ਨੌਜਵਾਨਾਂ ਨੇ ਇਕੱਠੇ ਹੋ ਕੇ ਔਰ ਸ਼੍ਰੀ ਚਰਨ ਛੋਹ ਗੰਗਾ ਦੀ ਜੋ ਪ੍ਰਬੰਧਕ ਕਮੇਟੀ ਹੈ, ਇਹਨਾਂ ਨੇ ਰਲ ਕੇ ਮਿਲ ਕੇ ਪ੍ਰੋਗਰਾਮ ਜਿਹੜਾ ਕੈਂਪ ਦਾ ਖੂਨਦਾਨ ਦਾ ਲਾਇਆ ਹੈ, ਜਿਸ ਦੇ ਵਿੱਚ ਮਾਨਯੋਗ ਡਿਪਟੀ ਸਪੀਕਰ ਸਰਦਾਰ ਰੌੜੀ ਸਾਹਿਬ ਜੀ ਪਹੁੰਚੇ ਹੈ, ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਔਰ ਅਸੀਂ ਸੋਚਦੇ ਹਾਂ ਵੀ ਖੂਨਦਾਨ ਕਰਨਾ ਇੱਕ ਬਹੁਤ ਹੀ ਵੱਡਾ ਪੁੰਨ ਦਾ ਕੰਮ ਹੈ, ਸਭ ਤੋਂ ਵੱਡਾ ਜਿਹੜਾ ਇਹ ਦਾਨ ਹੈ। ਇਸ ਕਰਕੇ ਨੌਜਵਾਨਾਂ ਨੂੰ ਕਾਫੀ ਸਿੱਖਿਆ ਵੀ ਮਿਲਦੀ ਹੈ। ਔਰ ਲਗਭਗ 42 ਯੂਨਿਟ ਜੋ ਅੱਜ ਹੋਏ ਹੈ। ਔਰ ਜਿਹੜੀ ਢਾਹਾਂ ਕਲੇਰਾਂ ਵਾਲੀ ਟੀਮ ਹੈ ਡਾਕਟਰਾਂ ਦੀ, ਜਿਹੜੀ ਅੱਗੇ ਵੀ ਉੱਥੇ ਕਾਫੀ ਸੇਵਾ ਚੱਲਦੀ ਹੈ, ਸੰਗਤਾਂ ਉੱਥੇ ਜਾ ਕੇ ਆਪਰੇਸ਼ਨ ਵਗੈਰਾ ਹੁੰਦੇ ਆ, ਅੱਛਾ ਹਸਪੀਟਲ ਹੈ, ਉਹਨਾਂ ਦੀ ਟੀਮ ਵੱਲੋਂ ਇਹ ਆਏ ਆ ਡਾਕਟਰ ਸਾਹਿਬ, ਉਹਨਾਂ ਨੇ ਖੂਨਦਾਨ ਕੀਤਾ ਲੈ ਕੇ। ਔਰ ਜਿਹੜੇ ਨੌਜਵਾਨਾਂ ਨੇ ਖੂਨਦਾਨ ਦਾਨ ਕਰਿਆ ਹੈ, ਅਸੀਂ ਸਮਝਦੇ ਹਾਂ ਵੀ ਜਿਸ ਤਰ੍ਹਾਂ ਬੇਗਮ ਟਾਈਗਰ ਫੋਰਸ ਦੇ ਨੌਜਵਾਨ ਸਾਥੀ ਹੈ ਔਰ ਇਹਨਾਂ ਨੇ ਸਾਡੇ ਤੱਕ ਅਪਰੋਚ ਕਰੀ ਹੈ ਔਰ ਅਪਰੋਚ ਕਰਨ ਤੋਂ ਉਪਰੰਤ ਔਰ ਸਾਡੇ ਨਾਲ ਕਾਫੀ ਇਹ ਚਰਨ ਛੋਹ ਗੰਗਾ ਦੇ ਨਾਲ ਜਿਹੜੇ ਨੌਜਵਾਨ ਹੈ ਕਾਫੀ ਜੁੜੇ ਹੈ। ਅਸੀਂ ਇਹਨਾਂ ਨੌਜਵਾਨਾਂ ਦਾ ਸ਼੍ਰੀ ਚਰਨ ਛੋਹ ਗੰਗਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ, ਬੇਗਮ ਟਾਈਗਰ ਫੋਰਸ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਇਸੇ ਤਰ੍ਹਾਂ ਉਹ ਸਮਾਜ ਦੀ, ਕੌਮ ਦੀ ਸੇਵਾ ਕਰਦੇ ਰਹਿਣਗੇ। ਤੋ ਸਾਰੀ ਸੰਗਤ ਨੂੰ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਅਸੀਂ ਵਧਾਈ ਵੀ ਦਿੰਦੇ ਹਾਂ ਔਰ ਮਾਨਯੋਗ ਸਰਦਾਰ ਜੈ ਕਿਸ਼ਨ ਰੌੜੀ ਸਾਹਿਬ ਸਪੀਕਰ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਔਰ ਖਾਸ ਕਰਕੇ ਸਾਡੇ ਗੁਰੂ ਘਰ ਦੇ ਜੋ ਚੇਅਰਮੈਨ ਹੈ ਮਾਨਯੋਗ ਸ਼੍ਰੀ ਨਾਜਰ ਰਾਮ ਮਾਨ ਜੀ ਔਰ ਪੀਐਲ ਸੂਦ ਜੋ ਐਡੀਟਰ ਸਾਹਿਬ ਹੈ ਗੁਰੂ ਘਰ ਦੇ, ਚੀਫ ਮੈਨੇਜਰ ਸਾਹਿਬ, ਇਹ ਸਾਰੇ ਹੀ ਜਿਹੜੇ ਸਾਡੇ ਇੱਕ ਟੀਮ ਹੈ ਗੁਰੂ ਘਰ ਦੀ ਕਮੇਟੀ ਦੀ, ਪ੍ਰਬੰਧਕ ਕਮੇਟੀ ਦੀ, ਔਰ ਜਿਨ੍ਹਾਂ ਨੇ ਇੱਥੇ ਆ ਕੇ ਇਸ ਨੌਜਵਾਨਾਂ ਨੂੰ ਜਿਨ੍ਹਾਂ ਨੇ ਖੂਨਦਾਨ ਕਰਿਆ ਹੈ, ਆਸ਼ੀਰਵਾਦ ਦਿੱਤਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ ਜੀ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।